ਤਰਨਤਾਰਨ ਚੋਣਾਂ ਦੇ ਵਿੱਚ ਹੁਣ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਕੁਝ ਘੰਟਿਆਂ ਦਾ ਵਕਫਾ ਹੈ ਤੇ ਉਸ ਤੋਂ ਬਾਅਦ ਵੋਟਾਂ ਪੈਣਗੀਆਂ। ਪਰ ਇਹਦੇ ਅੰਤਰਗਤ ਲੰਘੇ ਕੁਝ ਦਿਨਾਂ ਤੋਂ ਬਹੁਤ ਕੁਝ ਸੁਣਨ ਨੂੰ ਮਿਲ ਰਿਹਾ ਹੈ, ਬੜੀਆਂ ਤੋਹਮਤਾਂ ਲੱਗ ਰਹੀਆਂ, rajawarring ਦਾ ਨਾਮ ਆ ਰਿਹਾ ਹੈ, ਬੀਜੇਪੀ ਦੇ ਉਹਨਾਂ ਲੀਡਰਾਂ ਦਾ ਨਾਮ ਆ ਰਿਹਾ ਜੋ ਪੰਜਾਬ ਦੇ ਹੱਕ ਲਈ ਖੜਦੇ ਆਪਣੇ ਆਪ ਨੂੰ ਦੱਸਦੇ ਨੇ। ਬਹੁਤ ਕੁਝ ਇਸ ਵੇਲੇ ਚਰਚਾਵਾਂ ਦਾ ਵਿਸ਼ਾ, ਬਿਕਰਮ ਸਿੰਘ ਮਜੀਠੀਆ ਦੀ ਇੱਕ ਸੋ ਕਾਲਡ ਚਿੱਠੀ ਵੀ ਚਰਚਾ ਦਾ ਵਿਸ਼ਾ, ਉਹ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, rajawarring ਵੈਸੇ ਤਾਂ ਜਦੋਂ ਵਿਚਰਦੇ ਆ, ਨਾਰਮਲ ਗੱਲਬਾਤ ਕਰਦੇ ਆ, ਉਦੋਂ ਬੜੇ ਸਲੀਕੇ ਦੇ ਨਾਲ, ਤਹਿਜ਼ੀਬ ਨਾਲ ਗੱਲ ਕਰਦੇ ਆ, ਪਰ ਚੋਣ ਅਖਾੜੇ ਜਦੋਂ ਭਖਦੇ ਉਦੋਂ ਪਤਾ ਨਹੀਂ ਕੀ ਹੋ ਜਾਂਦਾ। ਪਹਿਲਾਂ ਇੱਕ ਵਿਵਾਦ ਹੋਇਆ ਬੂਟਾ ਸਿੰਘ ਵਾਲਾ, ਹੁਣ ਇੱਕ ਹੋਰ ਵਿਵਾਦ ਹੋ ਗਿਆ ਬੱਚਿਆਂ ਵਾਲਾ, ਤੇ ਉਹਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਹੋ ਗਈ ਹੈ। ਕਿਵੇਂ ਦੇਖ ਰਹੇ ਹੋ ਸਾਰਾ ਮਾਮਲਾ?
ਦੇਖੋ ਸਾਹਿਬ ਸਿੰਘ ਜੀ, ਗੱਲ ਇਦਾਂ ਹੈਗੀ ਆ ਕਿ ਜਦੋਂ ਚੋਣ ਪ੍ਰਚਾਰ ਹੁੰਦਾ, ਚੋਣ ਪ੍ਰਚਾਰ ਦੇ ਵਿੱਚ ਤੁਹਾਡੀ ਫਰਸਟ੍ਰੇਸ਼ਨ ਜਿਹੜੀ ਆ ਉਹ ਤੁਹਾਡੇ ਅਲਫਾਜ਼ਾਂ ਦੇ ਵਿੱਚ ਆ ਜਾਂਦੀ ਆ। ਦਿਖਦੀ ਪਈ ਆ ਸਾਹਮਣੇ ਹਾਰ, ਕਾਂਗਰਸ ਬਹੁਤ ਪਿੱਛੇ ਰਹਿ ਗਈ ਆ। ਜੋ ਮੈਂ ਸਰਵੇਖਣ ਕੀਤਾ, ਕਾਂਗਰਸ ਕਾਫੀ ਪਿੱਛੇ ਚੱਲ ਰਹੀ ਹੈ। ਔਰ ਉਹ ਅੰਦਰ ਇੱਕ ਮਲਾਲ ਹੁੰਦਾ, ਇੱਕ ਅੰਦਰ ਜੈਲਸ ਹੁੰਦੀ ਹੈ, ਜਲਨ ਹੁੰਦੀ ਹੈ। ਉਹ ਫਿਰ ਜਲਨ ਜਿਹੜੀ ਹੈ, ਫਰਸਟ੍ਰੇਸ਼ਨ ਹੈਗੀ ਆ, ਉਹ ਤੁਹਾਡੇ ਅਲਫਾਜ਼ਾਂ ਦੇ ਵਿੱਚ ਉਤਰ ਜਾਂਦੀ। ਇਹ ਨਹੀਂ ਹੋਇਆ, ਕਈ ਵਾਰ ਮਸਲਾ ਹੋਇਆ। ਮੈਨੂੰ ਯਾਦ ਹੈ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਵੀ ਇਹਨਾਂ ਨੇ ਦਸ਼ਮੇਸ਼ ਪਿਤਾ ਦੀ ਦਿੱਤੀ ਦਾਤ ਸਿੱਖੀ ਸਵਰੂਪ ਦੇ ਉੱਤੇ ਵੀ ਸਵਾਲ ਚੁੱਕੇ ਸੀ। ਬਾਅਦ ਚ ਵਿਰਸਾ ਸਿੰਘ ਵਲਟੋਹਾ ਨੇ ਚੰਗੀ ਰੇਲ ਬਣਾਈ, ਵਿੱਚੇ ਟੋਕਤਾ ਸੀ।
ਵਿੱਚੇ ਹੀ ਟੋਕਤਾ ਸੀ, ਹੂੰ
ਔਰ ਬਾਅਦ ਦੇ ਵਿੱਚ ਚੰਨੀ, ਜਿਹੜਾ ਚਰਨਜੀਤ ਚੰਨੀ ਆ, ਉਹਨੂੰ ਸੰਭਾਲਣਾ ਪਿਆ, ਮਾਫੀ ਮੰਗਣੀ ਪਈ, ਫਿਰ rajawarring ਨੇ ਮਾਫੀ ਮੰਗੀ। ਹਮੇਸ਼ਾ ਨਾ ਸਿਆਸਤਦਾਨ ਉਹ ਕਾਮਯਾਬ ਹੁੰਦਾ ਹੈ ਜਿਹੜਾ ਤੱਥਾਂ ਦੇ ਆਧਾਰ ਦੇ ਉੱਤੇ
ਜੀ
ਟੂ the point ਤੇ ਸੁਲਝੀ ਤੇ ਵਜਨਦਾਰ ਗੱਲ ਕਰੇ।
ਹੂੰ
ਹੁਣ ਪ੍ਰੋਬਲਮ ਤਾਂ, ਸਮੱਸਿਆ ਤਾਂ ਇੱਥੇ ਹੈਗੀ ਹੈ ਕਿ ਤਰਨ ਤਾਰਨ ਚੋਣਾਂ ਦੇ ਵਿੱਚ ਕੁਛ ਕੀਤਾ ਹੋਵੇ ਤੇ ਲੋਕ ਗਿਣਾਣ, ਕੁਛ ਦੱਸ ਕੀਤਾ ਹੋਵੇ ਪੰਜਾਬ ਦੇ ਲਈ, ਖੜੇ ਹੋਣ ਤੇ ਕੋਈ ਗੱਲ ਕਰਨ। ਕੀਤਾ ਤਾਂ ਪੰਜਾਬ ਲਈ ਕੁਛ ਨਹੀਂ, ਖੜੇ ਤਾਂ ਹੈ ਨਹੀਂ ਪੰਜਾਬ ਲਈ। ਜਿਹੜਾ ਇਹਨਾਂ ਦਾ ਆਪਣਾ ਮੁੱਖ ਮੰਤਰੀ ਰਿਹਾ ਉਦੋਂ, ਉਹ ਬੀਜੇਪੀ ਦਾ ਹਿੱਸਾ, ਕਿਹਦੇ ਗੁਣਗਾਨ ਕਰਨਗੇ? ਕਿਹਦੇ ਗੁਣਗਾਨ ਕਰਨਗੇ? ਜੇ ਗੁਣਗਾਨ ਕਰਨਗੇ ਤੇ ਫਿਰ ਤਾਂ ਕੈਪਟਨ ਦੇ ਹੀ ਹੋਣੇ ਆ। ਕੀਤਾ ਵੀ ਕੁਛ ਨਹੀਂ, ਕੈਪਟਨ ਸਿਸਵਾ ਚੋਂ ਨਹੀਂ ਨਿਕਲਿਆ ਤੇ ਇਹ ਆਪਣੀ ਮਸਤੀ ਕਰਦੇ ਰਹੇ ਸਾਰੇ। ਬੇਸਿਕ ਗੱਲ ਸਾਹਿਬ ਸਿੰਘ ਜੀ ਇਹ ਹੈਗੀ ਹੈ ਕਿ rajawarring ਦੀ ਜਿਹੜੀ ਫਰਸਟ੍ਰੇਸ਼ਨ ਹੈ, ਉਹਦੀਆਂ ਹਰਕਤਾਂ ਦੇ ਵਿੱਚ ਨਿਕਲ ਆਈ ਹੈ। ਤੁਹਾਨੂੰ ਯਾਦ ਹੋਣਾ ਇੱਕ ਵਾਰ ਦਰਜੀ ਦੇ ਪੈਸੇ ਲਈ ਵੀ ਕਿੰਨਾ ਆਡੀਓ ਵਾਇਰਲ ਹੋਈਆਂ ਬਈ ਦਰਜੀ ਦੇ ਵਿਚਾਰਾ ਪੈਸੇ ਹੀ ਮੰਗੀ ਜਾਂਦਾ ਸੀ।
ਹੂੰ
ਇਹ ਪੰਜਾਬ ਦੇ ਸਿਆਸਤਦਾਨਾਂ ਦਾ ਇੱਕ ਕਿਰਦਾਰ ਨਹੀਂ ਹੁੰਦਾ, ਕਿਰਦਾਰ ਉੱਚਾ ਰੱਖਣਾ ਚਾਹੀਦਾ। ਜੇ ਤੁਸੀਂ ਦਰਜੀ ਦੇ ਕੁਰਤੇ ਪਜਾਮੇ ਦੇ ਪੈਸੇ ਨਹੀਂ ਦੇ ਸਕਦੇ ਤੇ ਫਿਰ ਤੁਹਾਡੇ ਅੰਦਰ ਕਿਹੋ ਜਿਹੀ ਮਾਨਸਿਕਤਾ ਹੈ ਤੇ ਤੁਸੀਂ ਕਿਹੋ ਜਿਹਾ ਵਿਕਾਸ ਸੂਬੇ ਦਾ ਕਰ ਲੈਣਾ, ਤੇ ਤੁਸੀਂ ਉੱਥੇ ਤੱਕ ਸਿਮਟ ਕੇ ਰਹਿ ਜਾਂਦੇ ਕੁਰਤੇ ਪਜਾਮੇ ਤੱਕ।
ਹੂੰ
ਉੱਥੋਂ ਨਿਕਲੇ, ਫਿਰ ਪਿਛਲੀਆਂ ਚੋਣਾਂ ਦੇ ਵਿੱਚ ਸੁਰਖੀ ਬਿੰਦੀ ਦੀ ਗੱਲ ਆ ਗਈ, ਬੀਬੀਆਂ ਨੇ ਬੀਬੀਆਂ ਨੇ ਵੀ ਚੰਗਾ ਰਲ ਕੇ ਦਾ ਘੇਰਾ ਪਾਇਆ, ਫਿਰ ਘਬਰਾ ਗਿਆ। ਉਸ ਤੋਂ ਇਲਾਵਾ ਫਿਰ ਗੱਲ ਸਰਦਾਰ ਬੂਟਾ ਸਿੰਘ ਦੀ ਕਰਤੀ। ਠੀਕ ਹੈ, ਤੁਸੀਂ ਆਪਣੀ ਕਾਂਗਰਸ ਨੇ ਕੀਤਾ, ਪਾਰਟੀ ਨੇ ਦੱਸ ਦੱਸਦੇ ਪਏ ਹੋ, ਲੇਕਿਨ ਉਹਦੇ ਰੰਗ ਦੇ ਉੱਤੇ ਟਿੱਪਣੀ ਕਰਨਾ ਇਹ ਤਾਂ ਕਿਤੇ ਵੀ ਕਿਤੇ ਵੀ ਜਿਹੜਾ ਵਾ ਸੰਵਿਧਾਨ ਦੇ ਵਿੱਚ ਇਹਨੂੰ ਹੈ ਹੀ ਨਹੀਂ, ਇਹ ਕੋਈ ਬੰਦਾ ਨੂੰ ਅਸੈਪਟੈਂਸ ਹੀ ਹੈ ਨਹੀਂ, ਇਹ ਤਾਂ ਕ੍ਰਾਈਮ ਹੈ ਕਿ ਇਹ ਰੇਸ਼ੀਅਲ ਜਿਹੜਾ ਤੁਸੀਂ ਕਿਸੇ ਰੰਗ ਦੇ ਉੱਤੇ ਟਿੱਪਣੀ ਕਰਕੇ ਉਹਨੂੰ ਦੱਸਣਾ, ਇਹ ਤਾਂ ਇੱਕ ਆਪਣੇ ਆਪ 'ਚ ਅਪਰਾਧ ਹੈਗਾ।
ਹੂੰ
ਉੱਥੋਂ ਨਿਕਲਿਆ ਦੋ ਛੋਟੇ ਨੌਜਵਾਨ ਸਿੱਖੀ ਦੇ ਜਿਹੜੇ ਸਿੱਖ ਬੱਚੇ ਆ, ਉਹਨਾਂ ਦੇ ਕੇਸਾਂ ਦੇ ਨਾਲ ਬੇਅਦਬੀ ਕਰਦਾ ਦਿਖ ਗਿਆ। ਯਾਰ ਇਹ ਮੂਰਖਤਾਪੂਰਨ ਨਿਸ਼ਾਨੀਆਂ ਹੈ। ਇਹ ਏਡੀ ਵੱਡੀ ਨੈਸ਼ਨਲ ਪਾਰਟੀ ਇਹੋ ਜਿਹੇ ਇਨਸਾਨ ਨੂੰ ਦਿੱਤੀ ਹੋਈ ਹੈ ਜਿਹਦੇ ਆਪਣਾ ਕਿਰਦਾਰ ਦੇਖ ਲਓ ਤੁਸੀਂ, ਜਿਹਦੀਆਂ ਆਪਣੀਆਂ ਹਰਕਤਾਂ ਦੇਖ ਲਓ ਤੁਸੀਂ। ਚਲੋ ਖੈਰ, ਉਹਦੀ ਆਪਣੀ ਸੋਚ ਹੋ ਸਕਦੀ ਹੈ ਬਈ ਮੈਂ ਇਸ ਲੈਵਲ ਦਾ ਰਹਿਣਾ, ਮੈਂ ਇਸ ਸੋਚ ਤੱਕ ਹੀ ਘਬਰਾਇਆ ਰਹਿਣਾ, ਲੇਕਿਨ ਮੈਨੂੰ ਇਹ ਲੱਗਦਾ ਕਿ ਤਰਨ ਤਾਰਨ ਦੀਆਂ ਸਿਆਸੀ ਚੋਣਾਂ ਦੇ ਵਿੱਚ ਇਹਨਾਂ ਸਾਰਿਆਂ ਦਾ ਨਾ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਹਿੱਲ ਗਿਆ।
ਹੂੰ
ਮੈਨੂੰ ਯਾਦ ਹੈ ਪ੍ਰਤਾਪ ਬਾਜਵੇ ਦੀ ਵੀ ਗੱਲ
ਹੂੰ
ਹਨਾ, ਬਾਜਵੇ ਨੇ ਬੜੀ ਟੌਰ ਨਾਲ ਬਿਆਨ ਤਾਂ ਦੇ ਦਿੱਤਾ, ਪੰਜਾਬ 'ਚ ਬੰਬ ਆਏ ਆ ਜੀ। ਅੱਛਾ, ਉਹਨਾਂ ਨੇ ਕਿਹਾ ਫੜ ਲਓ ਇਹਨੂੰ, ਦੱਸੋ ਕਿੱਥੇ ਬੰਬ ਹੈ। ਮੁੜ ਕੇ ਬੰਬ ਨਹੀਂ ਨਿਕਲੇ, ਉਹੀ ਭੱਜਦਾ ਹੀ ਰਿਹਾ। ਯਾਰ ਤੁਸੀਂ ਗੱਲ ਕਰਨਾ ਪੰਜਾਬ ਦੇ ਕਾਨੂੰਨ ਵਿਵਸਥਾ ਦੀ ਗੱਲ ਕਰੋ। ਅਖਬਾਰ ਇੱਕ ਨੇ ਖਬਰ ਛਾਪਤੀ, ਤੁਸੀਂ ਉੱਤੇ ਮੋਹਰ ਥੋੜਾ ਲਾ ਸਕਦੇ ਹੋ। ਤੁਸੀਂ ਕਿਵੇਂ ਮੋਹਰ ਲਾ ਸਕਦੇ ਹੋ? ਤੁਸੀਂ ਗੱਲ ਕਰੋ, ਵਜਨਦਾਰ ਗੱਲ ਕਰੋ ਕਿ ਪੰਜਾਬ ਦੇ ਵਿੱਚ ਇੰਨੇ ਘਟਨਾਵਾਂ ਹੋ ਗਈਆਂ, ਅੱਗੇ ਪੰਜਾਬ ਦੇ ਲੋਕ ਦਹਿਸ਼ਤ 'ਚ ਹੈ। ਹੁਣ ਗੱਲ ਇਹ ਹੈ ਨਾ ਬਈ ਪੰਗਾ ਤਾਂ ਲੈ ਲੈਂਦੇ ਸੀਐਮ ਮਾਨ ਨਾਲ, ਤੇ ਥੱਲੇ ਪੈਰਾਂ 'ਚ ਜਾਨ ਹੈ ਨੀ ਗੀ ਤੇ ਮੂੰਹ 'ਚ ਜ਼ਬਾਨ ਹੈ ਨੀ ਗੀ, ਦੋਨੋਂ ਚੀਜ਼ਾਂ ਪੱਲੇ ਨਹੀਂ ਹੈਗੀਆਂ। ਤੇ ਜਾਂ ਤਾਂ ਪੈਰਾਂ 'ਚ ਮਾਨ ਸੀਐਮ ਮਾਨ ਵਾਂਗੂ ਜਾਨ ਵੀ ਰੱਖ ਲਓ, ਦੇਤਾ ਨਾ ਬਾਜਵੇ ਤੇ ਪਰਚਾ ਅਗਲੇ ਨੇ, ਫਿਰ ਤੁਸੀਂ ਜਾਂ ਤਾਂ ਫਿਰ ਉਹ ਠੇਠ ਪੰਜਾਬੀ ਬੋਲੀ ਬੋਲ ਲਓ ਪਿੰਡਾਂ ਵਾਲੀ, ਵੀ ਠੀਕ ਆ, ਅਗਲਾ ਤਾਂ ਜੱਟ ਦਾ ਬੋਲ ਜਾਂਦਾ ਜਾ ਕੇ ਉੱਥੇ ਆ ਕੇ, ਉਹ ਠੇਠ ਪੰਜਾਬੀ ਬੋਲ ਜਾਂਦਾ, ਉਹ ਕਹਿੰਦਾ ਆ ਜਾਓ ਘੇਰਾ ਪਾ ਲਓ, ਇਹਨਾਂ ਕੋਲ ਰਸਤਾ ਨਹੀਂ ਲੱਭਦਾ। ਫਿਰ ਹੁਣ ਹਾਲਾਤ ਜਿਹੜੇ ਨਾ ਸਭ ਤੋਂ ਵੱਡੇ ਸਾਹਿਬ ਸਿੰਘ ਜੀ ਹੈ ਕਿ ਪੰਜਾਬ ਦੇ ਵਿੱਚ ਇਹ ਆਪਣੇ ਆਪ ਨੂੰ ਚੱਕਣ ਦੀ ਕੋਸ਼ਿਸ਼ ਤਾਂ ਕਰਦੇ ਆ, ਲੇਕਿਨ ਫਰਸਟ੍ਰੇਸ਼ਨ ਦੇ ਵਿੱਚ, ਜੈਲਸੀ ਦੇ ਵਿੱਚ, ਜਲਨ ਦੇ ਵਿੱਚ ਉਹਨਾਂ ਜ਼ਮੀਨ ਦੇ ਥੱਲਾ ਹੇਠਾਂ ਡਿੱਗੀ ਜਾਂਦੇ ਆ। ਹੁਣ ਦੱਸੋ, ਬਾਜਵੇ ਦਾ ਬੰਬ ਵਾਲਾ ਬਿਆਨ ਸੀ, ਪੰਜਾਬ ਚੋਂ ਕਿੰਨੇ ਉਹਦੀ ਸਪੋਰਟ ਕਰ ਛੱਡੀ? ਦੱਸੋ ਮੈਨੂੰ, ਕਿੰਨੇ ਇਹਨਾਂ ਦੀ ਮਦਦ ਕਰਤੀ? ਕੋਈ ਮਦਦ ਲਈ ਉਤਰਿਆ ਲੀਡਰ? ਕੋਈ ਨਹੀਂ ਉਤਰਿਆ ਤੇ ਆਰਾਮ ਨਾਲ ਆਪਣੀਆਂ ਮਤਲਬ ਜ਼ਮਾਨਤਾਂ ਕਰਾ ਕੇ ਬੈਠ ਗਏ। ਸੋ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਚੋਣਾਂ ਦੇ ਵਿੱਚ ਆਪਣੀ ਜ਼ਬਾਨ ਨੂੰ ਲਗਾਮ ਦੇਣੀ ਚਾਹੀਦੀ ਹੈ ਔਰ ਬੜੇ ਨਾਪ ਤੋਲ ਕੇ ਅਲਫਾਜ਼ ਬੋਲਣੇ ਚਾਹੀਦੇ। ਆਪਾਂ ਵੀ ਇੰਟਰਵਿਊ ਦਿੰਦੇ ਹਾਂ, ਤੁਸੀਂ ਵੀ ਦਿੰਦੇ ਹੋ, ਸੁਣਦੇ ਹੋ, ਅਸੀਂ ਲਾਈਵ ਵੀ ਚੱਲਦੇ ਹਾਂ। ਭਈ ਅਲਫਾਜ਼ ਦੇ ਉੱਤੇ ਜੇ ਤੁਹਾਡਾ ਬੈਲ ਨਹੀਂ ਕੰਟਰੋਲ ਹੈਗਾ, ਫਿਰ ਤੁਸੀਂ ਸਿਆਸੀ ਲੀਡਰ ਕਾਹਦੇ ਹੋ? ਫਿਰ ਕਾਹਦੇ ਸਿਆਸੀ ਲੀਡਰ ਹੋ? ਫਿਰ ਐਵੇਂ ਫਾਲਤੂ ਜਿਹੇ ਪੰਗੇ ਲੈਂਦੇ ਆ, ਆਪਣਾ ਨੁਕਸਾਨ ਕਰਾ ਕੇ ਬਹਿ ਜਾਂਦੇ ਆ। ਹੁਣ ਇਹ ਕਾਂਗਰਸ ਦਾ ਬਹੁਤ ਜ਼ਿਆਦਾ ਨੁਕਸਾਨ ਅਮਰਿੰਦਰ rajawarring ਨੇ ਕਰਤਾ। ਖਾਸ ਕਰਕੇ ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਸਾਹਿਬ ਸਿੰਘ ਜੀ ਮੈਂ ਦੱਸਾਂ ਬਈ ਇੱਕ ਤਾਂ ਮਜਬੀ ਸਿੱਖਾਂ ਦੇ ਵਿੱਚ ਬਹੁਤ ਰੋਸ਼ ਹੋਇਆ, ਪਹਿਲਾ ਨੁਕਸਾਨ ਕਾਂਗਰਸ ਨੇ ਉਹ ਕਰ ਲਿਆ। ਦੂਜਾ ਨੁਕਸਾਨ ਹੈ ਜਿਹੜਾ ਬੱਚਿਆਂ ਦੇ ਸਿੱਖ ਕਕਾਰਾਂ ਦੇ ਨਾਲ ਇਹਨੇ ਹਰਕਤ ਕੀਤੀ ਹੈ, ਇਹਦੇ ਨਾਲ ਸਿੱਖਾਂ ਦੇ ਵਿੱਚ ਬਹੁਤ ਰੋਸ਼ ਹੈ। ਸੋ ਮੈਨੂੰ ਲੱਗਦਾ ਕਿ ਕਾਂਗਰਸ ਜਿਹੜਾ ਵਾ ਉਹ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਦੀ ਮਾਨਸਿਕਤਾ, ਜਿਨ੍ਹਾਂ ਦਾ ਆਪਣੀ ਜ਼ਬਾਨ ਤੇ ਕੰਟਰੋਲ ਹੈ ਨਹੀਂ, ਇਹਨਾਂ ਨੂੰ ਆਪੇ ਨੱਥ ਪਾ ਲੇਗੀ।
ਡਾਕਟਰ ਸਾਹਿਬ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਕਰ ਕੀਤਾ। ਕੱਲ ਮੈਂ ਉਹਨਾਂ ਦਾ ਇੱਕ ਬਿਆਨ ਸੁਣਦਾ ਸੀਗਾ, rajawarring ਨੂੰ ਲੈ ਕੇ ਉਹ ਬਿਆਨ ਦਿੰਦੇ ਆ, ਵਿੱਚ ਨਵਜੋਤ ਸਿੱਧੂ ਦਾ ਵੀ ਜ਼ਿਕਰ ਆ ਜਾਂਦਾ। ਕਹਿੰਦੇ ਕਿ ਲੱਗਦਾ ਨਵਜੋਤ ਸਿੱਧੂ ਦਾ ਕੀਤਾ ਕੋਈ ਟੂਣਾ ਟਾਣਾ ਟੱਪ ਗਿਆ ਇਹ। ਉਹ ਕਹਿੰਦੇ ਉਹ ਵੀ ਟੂਣਾ ਕਰਦਾ ਰਹਿੰਦਾ ਤੇ ਇਹ ਐਵੇਂ ਬੋਲੀ ਜਾਂਦਾ।
ਦੇਖੋ, ਭਗਵੰਤ ਮਾਨ ਜੀ ਦੀ ਆਪਣੀ ਸ਼ੈਲੀ ਹੈਗੀ ਹੈ, ਉਹਨਾਂ ਦਾ ਆਪਣਾ ਬੋਲਣ ਦਾ ਸਟਾਈਲ ਹੈਗਾ, ਉਹਦਾ ਹਾਣੀ ਕੋਈ ਨਹੀਂ ਹੈਗਾ ਪੰਜਾਬ 'ਚ, ਉਹਦਾ ਹਾਣੀ ਕੋਈ ਨਹੀਂ ਹੈਗਾ। ਜਿਵੇਂ ਗੁਰਦਾਸ ਮਾਨ ਦੇ ਛੱਲੇ ਦਾ ਹਾਣੀ ਅੱਜ ਤੱਕ ਕੋਈ ਨਹੀਂ ਬਣ ਸਕਿਆ, ਜੁਗਨੀਆਂ ਦਾ ਹਾਣੀ ਕੋਈ ਨਹੀਂ ਬਣ ਸਕਿਆ, ਜਿਹੜੇ ਉਹਨਾਂ ਨੇ ਪੁਰਾਣੇ ਗਾ ਗਏ। ਅੱਜ ਵੀ ਲੋਕੀ ਸੁਰਜੀਤ ਬਿੰਦਰਖੀਏ ਦਾ ਤੂੰ ਨੀ ਬੋਲਦੀ ਨੀ ਤੇਰੇ 'ਚ ਤੇਰਾ ਯਾਰ ਬੋਲਦਾ, ਉਸ ਗਾਣੇ ਨੂੰ ਅੱਜ ਤੱਕ ਕੋਈ ਕ੍ਰਾਸ ਨਹੀਂ ਕਰ ਸਕਿਆ। ਤੇ ਇਵੇਂ ਭਗਵੰਤ ਮਾਨ ਦੀ ਜਿਹੜੀ ਭਾਸ਼ਾ ਸ਼ੈਲੀ ਹੈ, ਜਿਹੜੀ ਠੇਠ ਪੰਜਾਬੀ ਹੈ, ਜਿਹੜੀ ਗੂੜ੍ਹੀ ਪੰਜਾਬੀ ਹੈ, ਜਿਹੜੀ ਲੋਕਾਂ ਦੇ ਸੱਥਾਂ ਤੋਂ ਸ਼ੁਰੂ ਹੋਣ ਵਾਲੀ ਪੰਜਾਬੀ ਹੈ, ਉਹਦਾ ਹਾਣੀ ਨਹੀਂ ਹੈ। ਇਹ ਲੋਕ ਨਹੀਂ ਬੋਲ ਸਕਦੇ, ਉੱਦਾਂ ਦੀ ਭਾਸ਼ਾ ਨਹੀਂ ਬੋਲ ਸਕਦੇ ਕਿ ਲੋਕਾਂ ਦੇ ਦਿਲਾਂ 'ਚ ਉਤਰ ਜਾਣ। ਔਰ ਠੀਕ ਹੈ, ਮਤਲਬ ਜਿਹੜਾ ਕੋਸ਼ਿਸ਼ ਕੀਤੀ ਹੈ ਨੇ ਅਮਰਿੰਦਰ rajawarring ਨੇ ਕਿ ਮੈਂ ਨਵਜੋਤ ਸਿੰਘ ਸਿੱਧੂ ਵਾਂਗੂ ਜਾਂ ਭਗਵੰਤ ਮਾਨ ਹੋਰਾਂ ਵਾਂਗੂ ਬੋਲਣ ਦੀ ਕੋਸ਼ਿਸ਼ ਕਰਾਂ, ਲੇਕਿਨ ਉਹ ਆਪਣੇ ਟਰੈਪ 'ਚ ਆਪ ਫਸ ਗਿਆ। ਠੀਕ ਹੈ ਨਾ, ਕੋਸ਼ਿਸ਼ ਕੀਤੀ ਹੈ ਲੇਕਿਨ ਫਸ ਗਿਆ ਔਰ ਘਿਰ ਗਿਆ, ਨਾਲ ਆਪ ਤਾਂ ਘਿਰਿਆ ਘਿਰਿਆ, ਸਾਰੀ ਕਾਂਗਰਸ ਘੇਰ ਲਈ ਇਹਨੇ। ਔਰ ਇਸ ਕਰਕੇ ਮੈਂ ਕਹਿੰਦਾ ਵੀ ਕੰਮ ਉਹ ਕਰੋ ਜਿਹੜਾ ਰੱਬ ਨੇ ਤੁਹਾਨੂੰ ਸੌਂਪਿਆ ਹੋਇਆ, ਜਿਹੜੀ ਤੁਹਾਡੇ 'ਚ ਆਪਣੀ ਕਲਾ। ਹੁਣ ਜੇ ਤੁਸੀਂ ਕਹੋ ਸਾਹਿਬ ਸਿੰਘ ਜੀ, ਨਾ ਤਾਂ ਬਾਬੇ ਰਾਮਦੇਵ ਹੁਣ ਢਿੱਡ ਤੁਸੀਂ ਘੁਮਾ ਸਕਦੇ ਤੇ ਨਾ ਮੈਂ ਘੁਮਾ ਸਕਦਾ, ਉਹ ਢਿੱਡ ਹੀ ਘੁਮਾ ਲੈਂਦਾ ਬਾਬਾ ਰਾਮਦੇਵ। ਤੇ ਜੇ ਅੱਜ ਤੁਸੀਂ ਕਹੋ ਅਮਰਿੰਦਰ rajawarring ਨੂੰ ਤਾਂ ਬਾਬੇ ਰਾਮਦੇਵ ਵਾਂਗੂ ਢਿੱਡ ਘੁਮਾਉਣਾ ਸਿੱਖ ਲੈ, ਨਹੀਂ ਸਿੱਖ ਸਕਦੇ। ਉਹਨਾਂ ਦਾ ਆਪਣਾ ਕੰਮ ਹੈ, ਉਹਨਾਂ ਦਾ ਆਪਣਾ ਜ਼ਿੰਦਗੀ ਦਾ ਤਜਰਬਾ ਹੈ। ਸੀਐਮ ਸਾਹਿਬ ਦੀ ਆਪਣੀ ਜ਼ਿੰਦਗੀ ਬੀਤ ਗਈ ਹੈ, ਠੀਕ ਹੈ ਨਾ, ਭਗਵੰਤ ਮਾਨ ਹੋਰਾਂ ਦੀ, ਪ੍ਰਤਾਪ ਬਾਜਵੇ ਦੀ ਆਪਣੀ ਜ਼ਿੰਦਗੀ ਬੀਤ ਗਈ ਹੈ, ਠੀਕ ਹੈ ਨਾ। ਇਹ ਉਹੀ ਕਰ ਸਕਦੇ ਆ ਜੋ ਇਹ ਕਰ ਸਕਦੇ। ਅੱਜ ਪ੍ਰਤਾਪ ਬਾਜਵਾ ਚਲੋ ਕਾਂਗਰਸ ਦੇ ਲੀਡਰ ਨੇ, ਮੈਨੂੰ ਲੱਗਦਾ ਸਭ ਤੋਂ ਸੀਨੀਅਰ ਲੀਡਰ ਨੇ। ਪਰ ਦੇਖੋ ਨਾ, ਤੁਸੀਂ ਆਪਣੀ ਪਾਰਟੀ 'ਚ ਨਹੀਂ ਇਕੱਠੇ ਹੋ ਸਕੇ, ਇਕੱਠੇ ਕਰ ਸਕੇ, ਤੇ ਫਿਰ ਤੁਹਾਡੇ 'ਚ ਇਸਦਾ ਮਤਲਬ ਹਜੇ ਲੀਡਰਸ਼ਿਪ ਕੁਆਲਿਟੀ ਨਹੀਂ ਡਿਵੈਲਪ ਹੋਈ। ਜਿੰਨਾ ਮਰਜ਼ੀ ਤੁਸੀਂ ਆਪਣੇ ਆਪ ਨੂੰ ਤੁਸੀਂ ਕਰ ਲਓ, ਖੁੰਖਾਰ ਕਰ ਲਓ, ਲੇਕਿਨ ਇੱਕ ਲੀਡਰਸ਼ਿਪ ਕੁਆਲਿਟੀ ਤੁਹਾਡੇ ਅੰਦਰ ਪੈਦਾ ਹੀ ਨਹੀਂ ਹੋ ਸਕੀ ਅੱਜ ਤੱਕ। ਨਹੀਂ ਤਾਂ ਲੀਡਰਸ਼ਿਪ ਕੁਆਲਿਟੀ ਕੀ ਹੁੰਦੀ ਹੈ? ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਭ ਨੂੰ ਸਰਵਮਾਨਿਆ ਹੋਣਾ, ਸਾਰੀ ਪਾਰਟੀ ਪਿੱਛੇ ਲਾਣਾ, ਸਾਰੇ ਐਮਐਲਏ ਪਿੱਛੇ ਲਾਣਾ। ਅੱਜ ਮੈਨੂੰ ਇਹ ਦੱਸ ਦਿਓ ਬਈ ਬੰਬ ਦਾ ਪਰਚਾ ਹੋਇਆ, ਕਿਹੜਾ ਐਮਐਲਏ ਇਹਨਾਂ ਦੇ ਨਾਲ ਚੱਲਿਆ ਵਾ, ਕਿਹੜਾ ਇਹਨਾਂ ਨਾਲ ਖੜਿਆ ਵਾ? ਤੇ ਠੀਕ ਹੈ, ਦੋ ਚਾਰ ਉੱਦਾਂ ਮੂੰਹ ਲਿਹਾਜ਼ੇ ਲਈ ਕਾਂਗਰਸ ਦੇ ਕਰਕੇ ਖੜੇ ਹੋ ਗਏ ਹੋਣੇ। ਤੇ ਇਸ ਕਰਕੇ ਮੈਂ ਤਾਂ ਇਹ ਦੇਖਦਾ ਪਿਆ ਵਾਂ, ਪ੍ਰਤਾਪ ਬਾਜਵਾ ਨੂੰ ਕਿੰਨੀ ਵਾਰੀ ਇਹਨਾਂ ਨੇ ਪੰਜਾਬ ਦਾ ਪ੍ਰਧਾਨ ਬਣਾਇਆ, ਕਿੰਨੀ ਵਾਰੀ ਲਾਹਿਆ। ਮਤਲਬ ਜਦੋਂ ਹੁੰਦਾ ਨਾ ਦੋ ਤਿੰਨ ਸਾਲ ਦਾ ਵਕਫਾ, ਜਦੋਂ ਨਾਰੇ ਲਾਣੇ ਹੁੰਦੇ ਸਰਕਾਰਾਂ ਦੇ ਖਿਲਾਫ, ਉਦੋਂ ਬਾਜਵੇ ਨੂੰ ਅੱਗੇ ਕਰ ਦਿੰਦੇ ਆ, ਜਦੋਂ ਸਰਕਾਰ ਬਣਾਉਣੀ ਹੁੰਦੀ ਉਦੋਂ ਬਾਜਵੇ ਨੂੰ ਪਿੱਛੇ ਕਰ ਦਿੰਦੇ ਆ। ਸੋ ਕੋਸ਼ਿਸ਼ ਕਰਦੇ ਨੇ ਕਾਂਗਰਸ ਦੇ ਲੀਡਰ, ਲੇਕਿਨ ਉਹ ਬਣ ਨਹੀਂ ਪਾਉਂਦੇ, ਪ੍ਰੋਡਕਟ ਨਹੀਂ ਬਣ ਪਾਉਂਦੇ, ਕਿਉਂਕਿ ਜਿਸ ਕਾ ਕਾਮ ਉਸੀ ਕੋ ਸਾਜੇ। ਨਾ ਤਾਂ ਇਹ ਬੋਲ ਸਕਦੇ ਆ। ਠੀਕ ਹੈ, ਤੁਸੀਂ ਆਪਣਾ ਤੁਹਾਡੀ ਲੀਡਰਸ਼ਿਪ ਦੀ ਹੋਰ ਤਰ੍ਹਾਂ ਦੀ ਕੁਆਲਿਟੀ ਹੈਗੀ ਹੈ, ਤੁਸੀਂ ਆਪਣੇ ਇਲਾਕਿਆਂ ਦੇ ਵਿੱਚ ਵਿਚਰ ਸਕਦੇ ਹੋ, ਲੋਕਾਂ ਨੂੰ ਸੈਟੀਸਫਾਈ ਕਰ ਸਕਦੇ ਹੋ, ਲੇਕਿਨ ਇੱਕ ਨੈਸ਼ਨਲ ਪਾਰਟੀ ਨੂੰ ਲੀਡ ਕਰਨਾ ਆਮ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ।
ਡਾਕਟਰ ਸਾਹਿਬ, ਮੈਂ ਇਸ ਟੌਪਿਕ ਦੇ ਅੰਤ ਦੇ ਵਿੱਚ, ਇਸ ਪਾਰਟਿਕੂਲਰ ਟੌਪਿਕ ਦੇ ਅੰਤ ਵਿੱਚ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ। rajawarring ਨੂੰ ਲੈ ਕੇ ਸੁਖਬੀਰ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਰੁਖ ਕੀਤਾ। ਤੁਹਾਨੂੰ ਇਹ ਲੱਗਦਾ ਕਿ ਹੁਣ rajawarring ਤੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ ਜੀ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ, ਸਿੱਖ ਪੰਥ ਦੀ ਸ਼ਾਨ ਹੈ ਤੇ ਸਾਰੇ ਹੀ ਮੈਨੂੰ ਲੱਗਦਾ ਸਿੱਖ ਕੌਮ ਉੱਤੇ ਕੁਰਬਾਨ ਹੈ।
ਹੂੰ
ਸਿੱਖ ਵੀ ਕਿਉਂ, ਅਸੀਂ ਵੀ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਨਤਮਸਤਕ ਹਾਂ।
ਹੂੰ
ਗੱਲ ਇਹ ਹੈਗੀ ਹੈ ਕਿ ਸਿੱਖਾਂ ਦੇ ਕਕਾਰਾਂ ਦੀ ਬੇਅਦਬੀ ਤੇ ਉਹਨਾਂ ਨਾਲ ਛੇੜਛਾੜ rajawarring ਨੇ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੱਕ ਸ਼ਿਕਾਇਤ ਗਈ ਹੈ ਤੇ ਉਹਨਾਂ ਨੂੰ ਬੁਲਾਇਆ ਜਾਏਗਾ।
ਹੂੰ
ਨਿਮਾਣੇ ਸਿੱਖ ਦੀ ਤਰ੍ਹਾਂ ਉਹਨਾਂ ਨੂੰ ਜਾਣਾ ਵੀ ਪੈਣਾ, ਤੇ ਉਹ ਤਾਂ ਵਾਹਿਗੁਰੂ ਸਿਰਜਣਹਾਰ ਹੈ, ਉਹ ਤਾਂ ਬਖਸ਼ਣਹਾਰ ਹੈ, ਉਹ ਤਾਂ ਭੁੱਲਣਹਾਰ ਹੈ, ਔਰ ਮਾਫੀ ਮੰਗੇਗਾ, ਉੱਤੇ ਮਾਫੀ ਮੰਗਣਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਉਹ ਤਾਂ ਦਿਆਲੂ ਹੈ, ਉਹ ਤਾਂ ਬਹੁਤ ਜ਼ਿਆਦਾ।
ਹੂੰ
ਤੁਸੀਂ ਦੇਖੋ ਕਿੱਡੇ ਕਿੱਡੇ ਬਜਰ ਗੁਨਾਹ ਕਰਕੇ ਉਹ ਮਾਫ ਕਰ ਦਿੰਦੇ ਆ, ਠੀਕ ਹੈ ਨਾ, ਉੱਥੋਂ ਮਾਫੀ ਹੀ ਮਿਲਦੀ ਹੈ।
ਹੂੰ
ਹਾਂ, ਜੇ ਕੋਈ ਉੱਥੇ ਛਾਤੀ ਚੌੜੀ ਕਰਕੇ ਜਾਊਗਾ ਤੇ ਫਿਰ ਤੁਸੀਂ ਹਸ਼ਰ ਵੀ ਦੇਖਿਆ ਦਿੱਲੀ ਵਾਲਿਆਂ ਦਾ, ਫਿਰ ਤਾਂ ਜਿਹਨੇ ਅਕਾਲ ਤਖਤ ਸਾਹਿਬ ਨਾਲ ਢਾਹਾ ਲਿੱਤਾ ਉਹ ਆਪ ਹੀ ਢਹਿ ਢੇਰੀ ਹੋ ਗਏ।
ਹੂੰ
ਇਸ ਕਰਕੇ ਨਿਮਰਤਾ ਦੇ ਨਾਲ ਮੈਨੂੰ ਤਾਂ ਰਾਜੇ ਵੜਿੰਗ ਨੂੰ ਵੀ ਅਪੀਲ ਹੈ, ਜੇ ਮੇਰੀ ਆਵਾਜ਼ ਉੱਥੇ ਤੱਕ ਪਹੁੰਚੇ, ਬਈ ਨਿਮਰਤਾ ਦੇ ਨਾਲ ਨੰਗੇ ਪੈਰੀ ਜਾਓ, ਨਿੰਮ ਕੇ ਗੁਨਾਹ ਕਬੂਲੋ, ਕਿਉਂਕਿ ਵੀਡੀਓ ਨਸ਼ਰ ਹੋਈਆਂ ਹੋਈਆਂ, ਵੀਡੀਓ ਨਸ਼ਰ ਹੋਈਆਂ, ਗੁਨਾਹ ਕਬੂਲੋ, ਕਬੂਲ ਕੇ ਜੋ ਸਜ਼ਾ ਮਿਲਦੀ ਹੈ ਖਿੜੇ ਮੱਥੇ ਪ੍ਰਵਾਨ ਕਰੋ ਔਰ ਵਾਪਸ ਆਓ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਮਿਲੀ ਹੈ ਦੋ ਦਸੰਬਰ ਨੂੰ, ਐਡਾ ਵੱਡਾ ਸ਼ਖਸ ਜਿੰਨਾ ਪੰਜਾਬ ਦਾ ਡਿਪਟੀ ਚੀਫ ਮਿਨਿਸਟਰ ਰਿਹਾ ਹੋਵੇ, ਜਿਹਦੇ ਅੱਗੇ ਪਿੱਛੇ ਹਕੂਮਤਾਂ ਚੱਲਦੀਆਂ ਹੋਣ, ਜਿਹੜਾ ਐਸਜੀਪੀਸੀ ਨੂੰ ਕੰਟਰੋਲ ਕਰਦਾ ਹੋਵੇ, ਤੇ ਇਹ ਆਰੋਪ ਲੱਗਦੇ ਹੋਣ ਕਿ ਜਥੇਦਾਰ ਵੀ ਇਹਨਾਂ ਦੇ ਕਹੇ ਤੇ ਲੱਗੇ, ਉਹਨਾਂ ਨੇ ਵੀ ਇੱਕ ਨਿਮਾਣੇ ਸਿੱਖ ਵਾਂਗੂ ਆਪਣੀ ਸਜ਼ਾ ਪੂਰੀ ਕੀਤੀ ਆ। ਬਰ ਬਰਛਾ ਫੜ ਕੇ ਗੁਰੂ ਘਰ ਦੇ ਦਰਵਾਜ਼ੇ ਤੇ ਇੱਕ ਸੇਵਾਦਾਰ ਦੇ ਤੌਰ ਤੇ ਗਲੇ 'ਚ ਤਖਤੀ ਪਾ ਕੇ ਬੈਠੇ ਨੇ। ਦੇਖਣਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ। ਹੋਣਗੀਆਂ ਲੱਖ ਗਲਤੀਆਂ ਹੋਣਗੀਆਂ ਸਰਦਾਰ ਸੁਖਬੀਰ ਸਿੰਘ ਬਾਦਲ 'ਚ, ਪੰਜ ਸੌ ਗਲਤੀਆਂ ਹੋਣਗੀਆਂ, ਕੀਤੀ ਵੀ ਹੋਊਗੀ ਉਹਨਾਂ ਨੇ, ਮਤਲਬ ਜਿਹੜਾ ਵਾ ਸੌਦਾ ਸਾਧ ਦੀ ਮਦਦ ਵੀ ਕੀਤੀ ਹੋਊਗੀ, ਸੈਣੀ ਵੀ ਲਾਇਆ ਵਾ, ਸਭ ਕੁਝ ਗੱਲ, ਲੇਕਿਨ ਨਿਮਾਣੇ ਸਿੱਖ ਦੀ ਤਰ੍ਹਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਵੀ ਹੋਇਆ, ਮਾਫੀ ਵੀ ਮੰਗੀ ਹੈ। ਠੀਕ ਹੈ, ਰਾਜਨੀਤਿਕ ਤੌਰ ਤੇ ਫਿਰ ਜਿਹੜਾ ਬਾਅਦ ਚ ਆ ਕੇ ਨਹੀਂ ਉਹਨਾਂ ਦੀ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਦਿੱਤੀ, ਲੇਕਿਨ ਜੋ ਸੇਵਾ ਕੀਤੀ ਹੈ ਜਾਂ ਜਿਹੜੀ ਉਹਨੇ ਆਪਣੇ ਆਪ ਨੂੰ ਤਨਖਾਹ ਲਵਾਈ ਹੈ, ਉਹ ਤਾਂ ਇਤਿਹਾਸ 'ਚ ਲਿਖੀ ਗਈ ਨਾ। ਸੋ ਮੇਰੇ ਕਹਿਣ ਦਾ ਮਕਸਦ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੇ ਜਾਂਦੇ ਆ, ਬੁਲਾਉਂਦੇ ਆ, ਤੇ ਨੰਗੇ ਪੈਰ ਪੈਦਲ ਜਾਂਦੇ ਹੋਏ ਆਪਣੇ ਗੁਨਾਹ ਕਬੂਲਣ, ਮਾਫੀ ਮੰਗਣ। ਉਹ ਤਾਂ ਭੁੱਲਣਹਾਰ ਹੈ, ਬਖਸ਼ਣਹਾਰ ਹੈ, ਉਹ ਤੋਂ ਤਾਂ ਬਖਸ਼ ਮਿਲਣੀ ਮਿਲਣੀ ਹੈ।
ਡਾਕਟਰ ਸਾਹਿਬ, ਜੇ ਸੁਖਬੀਰ ਸਿੰਘ ਬਾਦਲ ਦੀ ਗੱਲ ਹੋਈ ਹੈ ਤੇ ਇਸ ਪਰਿਵਾਰ ਦੀ ਗੱਲ ਅੱਗੇ ਤੋਰਦੇ ਹਾਂ। ਕੱਲ ਇੱਕ ਖਬਰ ਫਲੈਸ਼ ਹੁੰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਇੱਕ ਚਿੱਠੀ ਜੇਲ੍ਹ ਦੇ ਵਿੱਚੋਂ ਭੇਜੀ ਹੈ, ਉਸ ਚਿੱਠੀ ਬਾਰੇ ਜ਼ਿਕਰ ਕਰੀਏ ਜਰਾ।
ਦੇਖੋ, ਇੱਕ ਉਹਨਾਂ ਨੇ ਚਿੱਠੀ ਭੇਜੀ ਹੈ ਕਿ ਜਿਹੜੇ ਕੰਚਨਪ੍ਰੀਤ ਕੌਰ ਦੇ ਮਦਰ ਖੜੇ ਹੋਏ ਨੇ, ਬੀਬੀ ਸੁਖਵਿੰਦਰ ਕੌਰ, ਪ੍ਰਿੰਸੀਪਲ ਸੁਖਵਿੰਦਰ ਕੌਰ, ਧਰਮੀ ਫੌਜੀ ਦੇ ਧਰਮ ਪਤਨੀ ਨੇ, ਵੀ ਉਹਨਾਂ ਨੂੰ ਮਦਦ ਕਰੋ ਚੋਣਾਂ ਦੇ ਵਿੱਚ, ਉਹਨਾਂ ਨੂੰ ਜਿਤਾਓ। ਬਣਦਾ ਵੀ ਹੈ, ਪਾਰਟੀ ਦੇ ਲੀਡਰ ਨੇ, ਅੰਦਰ ਨੇ, ਮਾਝੇ ਦੇ ਜਰਨੈਲ ਨੇ, ਅੰਦਰ ਨੇ, ਧਰਮ ਪਤਨੀ ਉਹਨਾਂ ਦੀ ganieve kaur majithia ਵਿਧਾਇਕ ਨੇ, ਇਕਲੌਤੀ ਵਿਧਾਇਕ ਹੈ ਆਮ ਅਕਾਲੀ ਦਲ ਦੀ, ਕਿਉਂਕਿ ਦੋਨੋਂ ਬਾਕੀ ਤਾਂ ਇੱਕ ਮਨਪ੍ਰੀਤ ਅਲੀ ਪੁਨਰ ਸੁਰਜੀਤ ਅਕਾਲੀ ਦਲ ਚ ਚਲੇ ਗਏ ਆ, ਸੁੱਖੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਚਲੇ ਗਏ। ਲੇਕਿਨ ਹਜੇ ਕਿ ਉਹ ਮੈਨੂੰ ਨਹੀਂ ਲੱਗਦਾ ਕਿ ਪ੍ਰਚਾਰ ਕਰਨ ਬੀਬੀ ganieve kaur majithia Tarn Taran ਗਏ ਨੇ, ਲੇਕਿਨ bikrammajithia ਨੇ ਅੰਦਰੋਂ ਚਿੱਠੀ ਲਿਖ ਕੇ ਇਹ ਸੰਦੇਸ਼ ਦਿੱਤਾ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟਾਂ ਪਾਓ, ਜਿਤਾਓ। ਪਾਰਟੀ ਦੇ ਇੱਕ ਕੈਡਰ, ਇੱਕ ਲੀਡਰ, ਜਨਰਲ ਸਕੱਤਰ ਵੀ ਰਹੇ ਨੇ, ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਹੈਗਾ ਕਿ ਪਾਰਟੀ ਦੀਆਂ ਗਾਈਡਲਾਈਨਸ ਤੇ ਚੱਲਦੇ ਹੋਏ ਪਾਰਟੀ ਉਮੀਦਵਾਰ ਦੀ ਮਦਦ ਕਰਨ, ਔਰ ਉਹਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੈ ਤਾਂ ਆਉਣ ਵਾਲਾ ਟਾਈਮ ਦੱਸੇਗਾ।
ਪਰ ਡਾਕਟਰ ਸਾਹਿਬ, ਹੈਰਾਨੀ ਇਸ ਗੱਲ ਦੀ ਹੈ ਕਿ ਚਲੋ ਬਿਕਰਮ ਸਿੰਘ ਮਜੀਠੀਆ ਨੇ ਚਿੱਠੀ ਜਾਰੀ ਕਰਤੀ, ਪਰ ਉਹ ਕੀਤੀ ਆਖਰ ਦੇ ਵਿੱਚ ਆ ਕੇ, ganieve kaur majithia ਅਜੇ ਤੱਕ ਨਹੀਂ ਗਏ। ਸਿਚੁਏਸ਼ਨ ਕੀ ਚੱਲ ਰਹੀ ਹੈ, ਇਹ ਸਮਝ ਨਹੀਂ ਆ ਰਿਹਾ।
ਦੇਖੋ ਸਾਹਿਬ ਸਿੰਘ ਜੀ, ਜੋ ਸਿਆਸੀ ਤੌਰ ਤੇ ਮੈਂ ਮੁਲਾਂਕਣ ਕਰਦਾ, ਇਕੁਏਸ਼ਨ ਠੀਕ ਨਹੀਂ ਹੈਗੀ ਬਾਦਲ ਪਰਿਵਾਰ ਦੀ ਤੇ ਬਿਕਰਮ ਮਜੀਠੀਆ ਦੀ ਆਪਸ ਇਕੁਏਸ਼ਨ ਠੀਕ ਨਹੀਂ, ਆਪਸ ਗਣਿਤ ਠੀਕ ਨਹੀਂ ਹੈਗਾ, ਆਪਸ ਗਲਵੱਕੜੀ ਨਹੀਂ ਹੈਗੀ।
ਹੂੰ ਹੂੰ ਹੂੰ
ਜੇ ਇੰਨਾ ਹੀ ਹੁੰਦਾ ਤੇ ਬੀਬੀ ਹਰਸਿਮਰਤ ਕੌਰ ਬਾਦਲ ਤਰਨ ਤਾਰਨ ਗਈ, ਬੀਬੀ ganieve kaur majithia ਉਹਦੇ ਨਾਲ ਕਾਰ 'ਚ ਬਹਿੰਦੀ ਆ ਕੇ, ਉਹ ਨਹੀਂ ਆਈ। ਇਹਦਾ ਮਤਲਬ ਕਿਤੇ ਨਾ ਕਿਤੇ ਆਪਸੀ ਜਿਹੜਾ ਨਾਰਾਜ਼ਗੀਆਂ, ਇੱਕ ਦਾ ਮੂੰਹ ਉੱਧਰ ਇੱਕ ਦਾ ਇੱਧਰ ਹੁੰਦਾ ਵੀ ਆ। ਦੇਖੋ ਪਤਾ ਕੀ ਆ, ਅੱਜ bikrammajithia ਸਾਰੇ ਕੇਸਾਂ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਡਰੱਗ ਕੇਸ ਦਾ ਵੀ ਪਰਚਾ ਦਰਜ ਹੈ, ਇਹ ਪਰਚਾ ਆਮਦਨ ਤੋਂ ਵੱਧ ਜਾਇਦਾਦ ਦਾ ਵੀ ਹੈ। ਮੈਂ ਕਹਿੰਦਾ ਅਕਾਲੀ ਦਲ ਦੇ ਉਸ ਵੇਲੇ ਦੇ ਜਾਂ ਹੋਰ ਵੀ ਕਾਂਗਰਸੀ ਜਿਹੜੇ ਗਏ ਨੇ, ਸਭ ਦੀ ਆਮਦਨ ਤੋਂ ਵੱਧ ਜਾਇਦਾਦ ਕੱਢ ਲਓ, ਕਿਹਦੀ ਘੱਟ ਨਿਕਲਣੀ ਹੈ, ਸਭ ਦੀ ਨਿਕਲਣੀ ਹੈ। ਲੇਕਿਨ ਇਹ ਹੈ ਕਿ ਟਾਰਗੇਟ ਉਹ ਹੋ ਜਵੇ ਤੇ ਜਿਨ੍ਹਾਂ ਨੇ ਅਰਬਾਂ ਖਰਬਾਂ ਹੋਟਲ ਬਣਾ ਲਏ, ਐਡਾ ਐਡਾ ਕੇਬਲ ਸਾਰਾ ਕੁਝ ਖੜਾ ਕਰ ਲਿਆ, ਉਹਨਾਂ ਦੇ ਕੁਛ ਨਾ ਹੋਵੇ ਤੇ ਫਿਰ ਦਿਖਦਾ ਹੀ ਹੈ ਨਾ ਬਈ ਮੇਰਾ ਪਟਾਕਾ ਕਿਹੜੇ ਪਾਸਿਓਂ ਚੱਲਿਆ। ਉਹ ਕਿਹੜਾ ਬੱਚਾ ਹੈ, ਉਹ ਵੀ ਮਾਝੇ ਦਾ ਪੁੱਤ ਹੈ, ਉਹਨੂੰ ਪਤਾ ਕਿ ਮਾਝੇ ਦੇ ਭਾਊ ਨੂੰ ਕਿਹਦੇ ਇਸ਼ਾਰਿਆਂ ਦੇ ਅੰਦਰ ਕੀਤਾ ਗਿਆ। ਚਲੋ ਇਹ ਲੰਬੀਆਂ ਗੱਲਾਂ, ਸਰਕਾਰਾਂ ਨਾਲ ਨਾਰਾਜ਼ਗੀਆਂ ਹੁੰਦੀਆਂ, ਲੇਕਿਨ ਉਹਦੇ ਲਈ ਹਾਅ ਦਾ ਨਾਰਾ ਮਾਰਨ ਵਾਲੇ ਵੀ ਤਾਂ ਹੋਣੇ ਚਾਹੀਦੇ ਨਾ ਭਾਊ ਲਈ। ਤੇ ਭਾਊ ਲਈ ਹਾਅ ਦਾ ਨਾਰਾ ਕਿੰਨੇ ਕੁ ਬੰਦਿਆਂ ਨੇ ਮਾਰ ਲਿਆ, ਤੁਸੀਂ ਵੇਖ ਹੀ ਲਿਆ।
ਠੀਕ ਡਾਕਟਰ ਸਾਹਿਬ, ਹੁਣ ਇਸ ਪੂਰੇ ਮਾਮਲੇ ਦੇ ਅੰਤ ਦੇ ਵਿੱਚ ਆਉਂਦੇ ਆ। ਫਿਲਹਾਲ ਬੀਜੇਪੀ ਦੀ ਗੱਲ ਕਰਨੀ ਰਹਿੰਦੀ ਹੈ। ਬੀਜੇਪੀ ਦੇ ਵਿੱਚੋਂ ਦੋ ਵੱਡੇ ਚਿਹਰੇ, ਇੱਕ ਸੁਨੀਲ ਜਾਖੜ ਤੇ ਦੂਸਰੇ ਅਮਰਿੰਦਰ ਸਿੰਘ ਕੈਪਟਨ ਜਿਹੜੇ ਆ, ਉਹ ਦੋਵੇਂ ਚੋਣ ਅਖਾੜੇ ਦੇ ਵਿੱਚ ਖਾਸ ਨਜ਼ਰ ਨਹੀਂ ਆਏ, ਭਾਵੇਂ ਇੱਕ ਇੱਕ ਵਾਰੀ ਦੋਵਾਂ ਨੇ ਸ਼ਮੂਲੀਅਤ ਕੀਤੀ ਹੈ ਸਿੱਧੇ ਸਿੱਧੇ ਤੌਰ ਦੇ ਉੱਤੇ।
ਨਹੀਂ, ਕੈਪਟਨ ਅਮਰਿੰਦਰ ਸਿੰਘ ਤਾਂ ਗਏ, ਕੈਪਟਨ ਅਮਰਿੰਦਰ ਸਿੰਘ ਤਾਂ ਗਏ ਨਹੀਂ, ਕੈਪਟਨ ਨਹੀਂ ਗਏ।
ਜਾਖੜ ਨੇ ਕੀਤੀ, ਕੈਪਟਨ ਨੇ ਨਹੀਂ ਕੀਤੀ।
ਉਹ ਤਾਂ ਮੇਰੇ ਖਿਆਲ ਮਹਿਲ ਚੋਂ ਵੀ ਸ਼ਾਇਦ ਦੋ ਵਾਰੀ ਨਿਕਲੇ ਬਾਹਰ। ਇੱਕ ਵਾਰ ਤਾਂ ਹੋਣਾ ਜਦੋਂ ਨਿਕਲੇ ਨੇ, ਗਏ ਨੇ ਉਹਨੂੰ ਜੁਆਇਨ ਕਰਾਉਣ ਸੰਨੀ ਬਰਾੜ ਨੂੰ। ਕੱਲ ਪਰਸੋਂ ਨਜ਼ਰ ਆਇਆ ਸੀ ਕਿ ਪਟਿਆਲੇ ਕਿਤੇ ਗਏ ਨੇ।
ਜੀ। ਹੂੰ
ਉਹ ਵੀ ਪਟਿਆਲੇ ਇਸ ਕਰਕੇ ਗਏ ਨੇ ਕਿ ਉੱਥੋਂ ਦਾ ਜਿਹੜਾ ਇਹਨਾਂ ਦਾ ਸਾਬਕਾ ਮੇਅਰ ਹੈ ਉਹ ਕਾਂਗਰਸ ਜੁਆਇਨ ਕਰ ਗਿਆ, ਇਹਨਾਂ ਦਾ ਖਾਸ ਬੰਦਾ, ਇਸ ਕਰਕੇ ਇਹਨਾਂ ਨੂੰ ਲੱਗਿਆ ਪਟਿਆਲੇ ਦਾ ਜਿਹੜੀ ਨੀਂਹ ਆ ਉਹ ਹਿੱਲ ਗਈ ਆ ਤੇ ਬਾਹਰ ਨਿਕਲੇ ਨੇ।
ਹੂੰ
ਇਹ ਤਾਂ ਕਦੀ ਨਿਕਲੇ ਹੀ ਨਹੀਂ ਬਾਹਰ।
ਹੂੰ
ਦੇਖੋ ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਜੁਆਇਨ ਕਰਾਇਆ, ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਰਹੇ ਆ।
ਹੂੰ
ਤੁਸੀਂ ਪੰਜਾਬ ਦੇ ਮੁੱਖ ਮੰਤਰੀ ਰਹੇ ਹੋ, ਇੰਨਾ ਕੰਮ ਕੀਤਾ ਹੋਣਾ ਚਾਹੀਦਾ ਕਿ ਤਰਨ ਤਾਰਨ ਦੇ ਲੋਕ ਤੁਹਾਡੇ ਲਈ ਫੁੱਲ ਵਿਛਾ ਕੇ ਰੱਖਣ ਵੀ ਕੈਪਟਨ ਆ ਰਿਹਾ, ਕੈਪਟਨ ਨੇ ਬਹੁਤ ਕੰਮ ਕੀਤੇ, ਤੁਹਾਡੇ ਆਖੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਣ।
ਹੂੰ
ਲੇਕਿਨ ਕੁਝ ਕੀਤਾ ਹੋਵੇ ਤੇ ਲੋਕਾਂ 'ਚ ਜਾਣ, ਲੋਕਾਂ 'ਚ ਜਾ ਕੇ ਫੇਸ ਕਰਨਗੇ, ਕੁਝ ਕੀਤਾ ਹੋਵੇ ਵੀ ਹਾਂ ਅਸੀਂ ਆਹ ਕਰਕੇ ਆਏ ਆ।
ਹੂੰ
ਕੀ ਕੀਤਾ ਮੈਨੂੰ ਦੱਸਣ? ਕਿਹੜਾ ਬੇਅਦਬੀਆਂ ਦੇ ਕੇਸਾਂ 'ਚ ਇਹਨਾਂ ਨੇ ਸਜ਼ਾ ਕਰਾਤੀਆਂ, ਕਿਹੜੀਆਂ ਡਰੱਗ ਕੇਸਾਂ ਦੇ ਵਿੱਚ ਇਹਨਾਂ ਨੇ ਸਜ਼ਾ ਕਰਾਤੀਆਂ, ਕਿਹੜੇ ਜਿਹੜੇ ਆ ਇਹਨਾਂ ਨੇ ਫੇਕ ਐਨਕਾਊਂਟਰ ਕੀਤੇ ਗਏ ਆ ਸਿੱਖਾਂ ਦੇ, ਉਹਦੇ ਵਿੱਚ ਫੜ ਫੜ ਕੇ ਅੰਦਰ ਦਿੱਤੇ, ਸੀਬੀਆਈ ਸਜ਼ਾ ਕਰਦੀ ਪਈ ਹੈ। ਠੀਕ ਹੈ ਨਾ? ਸਗੋਂ ਸਗੋਂ ਮੈਂ ਕਹਿੰਦਾ ਇਹਨਾਂ ਦਾ ਸਭ ਤੋਂ ਵੱਡਾ ਜੀਵਨ ਦਾ ਬਲੰਡਰ ਹੈ ਕੈਪਟਨ ਅਮਰਿੰਦਰ ਸਿੰਘ ਦਾ। ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਖੋਲਣ ਲੱਗਾ ਸੀ, ਇੱਥੋਂ ਦੀ ਜਿਹੜੀ ਸਿੱਖ ਕੌਮ ਔਰ ਸੰਗਤ ਹੈ, ਜਿਹੜੇ ਹਿੰਦੂ ਲੋਕ ਵੀ ਹੈ, ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਲਈ ਜਾਣਾ ਸੀ ਤੇ ਇਹਨਾਂ ਲੋਕਾਂ ਨੇ ਰਲ ਕੇ ਆਵਾਜ਼ ਚੱਕੀ ਕਿ ਖਾਲਿਸਤਾਨ ਜਿਹੜਾ, ਇਹਦੇ ਨਾਲ ਖਾਲਿਸਤਾਨ ਨੂੰ ਵਧਾਵਾ ਮਿਲੇਗਾ। ਸ਼ਰਮ ਆਣੀ ਚਾਹੀਦੀ ਸੀ ਉਸ ਵੇਲੇ ਦੀਆਂ ਗੱਲਾਂ ਨੂੰ ਕੰਡੈਮ ਕਰਨਾ ਚਾਹੀਦਾ ਸੀਗਾ, ਸਿੱਖ ਕੌਮ ਨਾਲ ਖੜਨਾ ਚਾਹੀਦਾ ਸੀਗਾ। ਗੁਰੂ ਨਾਨਕ ਦੇਵ ਜੀ ਸਾਰਿਆਂ ਦੇ ਹੈ, ਸ੍ਰਿਸ਼ਟੀ ਦੇ ਹੈ, ਇਸ ਕੁੱਲ ਦੇ ਮਾਲਕ ਹੈ, ਖੜਨਾ ਚਾਹੀਦਾ ਸੀ, ਲੇਕਿਨ ਇਹਨਾਂ ਲੋਕਾਂ ਨੇ ਕੀਤਾ ਹੀ ਕੁਛ ਨਹੀਂ। ਸੋ ਇਸ ਕਰਕੇ ਜਾਣਗੇ ਕਿਸ ਮੂੰਹ ਨਾਲ? ਕੀਤਾ ਕੀ ਹੈ ਤਰਨ ਤਾਰਨ ਚ? ਕੈਪਟਨ ਅਮਰਿੰਦਰ ਸਿੰਘ ਦੀ ਇੱਕ ਉਪਲਬਧੀ ਹੋਵੇ ਤਰਨ ਤਾਰਨ ਦੀ ਤੇ ਦਸ ਦਿਨ ਹੈ ਹੀ ਕੁਛ ਨਹੀਂ ਤੇ ਦੱਸਣਗੇ ਕੀ ਜਾ ਕੇ? ਤੇ ਲੋਕਾਂ ਨੇ ਗਲ ਹੀ ਪੈਣਾ ਨਾ ਉਹਨਾਂ ਦੇ ਕਹੇ ਤੇ ਵੋਟ ਪੈਣੀ। ਤੇ ਬੀਜੇਪੀ ਨੂੰ ਵੀ ਲੱਗਿਆ ਹੋਣਾ, ਜਿਹੜਾ ਉਹਨਾਂ ਦਾ ਥਿੰਕ ਟੈਂਕ ਹੋਣਾ, ਬਈ ਇਹਨਾਂ ਦੇ ਆਉਣ ਨਾਲ ਵੋਟ ਘਟ ਜਾਣੀ ਹੈ, ਇਹਨਾਂ ਨੂੰ ਦੂਰ ਹੀ ਰੱਖੋ, ਪੰਥਕ ਇਲਾਕਾ, ਇਹ ਹੋਰ ਤਰ੍ਹਾਂ ਦੀਆਂ ਗੱਲਾਂ ਗੁੱਲਾਂ ਕਰ ਚੁੱਕੇ ਹੋਏ ਨੇ, ਇਹਨਾਂ ਨੂੰ ਪਰੇ ਹੀ ਰੱਖੋ। ਤੇ ਮੈਨੂੰ ਲੱਗਦਾ ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਉੱਥੇ ਤਰਨ ਤਾਰਨ ਗਏ ਵੀ ਨਹੀਂ, ਨਾ ਇਹਨਾਂ ਨੂੰ ਕਿਸੇ ਨੇ ਬੁਲਾਇਆ। ਵੈਸੇ ਵੀ ਮੈਨੂੰ ਲੱਗਦਾ ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਭਾਰਤੀ ਜਨਤਾ ਪਾਰਟੀ ਤਰਜੀਹ ਨਹੀਂ ਦਿੰਦੀ, ਉਹਨਾਂ ਲਈ ਤਾਂ ਇੱਕ ਬਸ ਠੀਕ ਹੈ, ਕਾਂਗਰਸ ਦਾ ਡਿਫਿਊਜ਼ ਬੰਬ ਹੈਗਾ।
ਵੈਸੇ ਅੰਤ ਵਿੱਚ ਮੈਂ ਪੁੱਛਣਾ ਚਾਹੁੰਦਾ, ਸੁਨੀਲ ਜਾਖੜ
ਇੱਕ ਇੱਕ ਗੱਲ ਹੋਰ ਵੀ ਹੈ ਸਾਹਿਬ ਸਿੰਘ ਜੀ, ਉੱਥੇ ਜਾਣਗੇ ਤੇ ਜੇ ਭਗਵੰਤ ਮਾਨ ਦੇ ਖਿਲਾਫ ਨਾ ਬੋਲੇ ਤੇ ਫਿਰ ਕਹਾਣੀ ਬਣਨੀ ਨਹੀਂ, ਪਰ ਇਹ ਭਗਵੰਤ ਮਾਨ ਦੇ ਖਿਲਾਫ ਬੋਲ ਨਹੀਂ ਸਕਦੇ ਕੈਪਟਨ ਅਮਰਿੰਦਰ ਸਿੰਘ, ਬੋਲ ਨਹੀਂ ਸਕਦੇ।
ਹੂੰ
ਉਹਦੇ ਕੋਲ ਤਾਂ ਫਾਈਲਾਂ ਹੀ ਇੰਨੀਆਂ ਪਈਆਂ, ਸੱਤ ਸੱਤ ਫੁੱਟ ਦੇ ਜੰਪ ਵੱਜ ਜਾਣੇ, ਬੋਲ ਨਹੀਂ ਸਕਦੇ।
ਬਿਲਕੁਲ
ਇਹ ਨਹੀਂ ਕਿ ਭਗਵੰਤ ਮਾਨ ਦੇ ਖਿਲਾਫ ਬੋਲਿਆ, ਇੱਕ ਬਿਆਨ ਜਾਰੀ ਕੀਤਾ, ਉਸ ਤੋਂ ਬਾਅਦ ਮੈਨੂੰ ਲੱਗਦਾ ਆਵਾਜ਼ ਹੀ ਨਹੀਂ ਆਈ, ਸਿਸਵਾਂ 'ਚ ਵਾਪਸ ਚਲੇ ਗਏ।
ਹੂੰ ਬਿਲਕੁਲ ਬਿਲਕੁਲ। ਸੁਨੀਲ ਜਾਖੜ ਡਾਕਟਰ ਸਾਹਿਬ, ਪਰ ਸੁਨੀਲ ਜਾਖੜ ਤਾਂ ਉਹ ਲੋਕ ਨੇ, ਉਹ ਉਹ ਚਿਹਰਾ ਨੇ ਜਿਹਨੂੰ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਆ ਜਾਂ ਸੁਣ ਲੈਂਦੇ ਆ। ਸੁਨੀਲ ਜਾਖੜ ਪਰ ਕਿਉਂ ਨਹੀਂ ਨਜ਼ਰ ਆਏ ਫਿਰ?
ਦੇਖੋ ਪਤਾ ਕੀ ਹੈ ਸਾਹਿਬ ਸਿੰਘ ਜੀ, ਸਿੱਧੀ ਜਿਹੀ ਗੱਲ ਹੈ, ਭਾਰਤੀ ਜਨਤਾ ਪਾਰਟੀ ਸੁਨੀਲ ਜਾਖੜ ਹੋਰੀ ਉੱਥੇ ਜਾਣਗੇ ਜਿੱਥੇ ਉਹਨਾਂ ਨੂੰ ਜਿੱਤ ਦੀ ਨਜ਼ਰ ਆਊਗੀ ਤੇ ਜਾ ਕੇ ਸਿਹਰਾ ਲੈਣਗੇ, ਅਸੀਂ ਸੀਟ ਜਿਤਾ ਆਏ ਹਾਂ। ਉੱਥੇ ਜਿੱਤਦੀ ਨਹੀਂ ਸੀਟ, ਬੀਜੇਪੀ ਬਹੁਤ ਪਿੱਛੇ ਹੈ, ਮੈਨੂੰ ਲੱਗਦਾ ਚੌਥੇ ਨੰਬਰ ਤੇ ਹੈ ਬੀਜੇਪੀ, ਤੇ ਸੀਟ ਨਹੀਂ ਜਿੱਤਦੀ। ਉੱਥੇ ਜਾ ਕੇ ਫਿਰ ਕੱਲ੍ਹ ਨੂੰ ਜੇ ਦੋ ਚਾਰ ਦਿਨ ਲਾ ਆਣਗੇ, ਲੋਕਾਂ ਨੇ ਕਹਿਣਾ ਦੇਖੋ ਜਾਖੜ ਸਾਹਿਬ ਆਏ ਸੀ, ਸਾਰੀ ਵੋਟ ਹੀ ਚੌਥੇ ਨੰਬਰ ਤੇ ਰਹਿ ਗਏ ਆਪਾਂ, ਸਾਡੀ ਜ਼ਮਾਨਤ ਜ਼ਬਤ ਹੋ ਗਈ। ਤੇ ਜਿਹੜਾ ਹਾਰ ਦਾ ਘੋੜਾ ਹੁੰਦਾ ਨਾ, ਉਹਦੇ ਉੱਤੇ ਕੋਈ ਬਹਿੰਦਾ ਨਹੀਂ ਹੁੰਦਾ। ਜਿਹੜਾ ਡੁੱਬਦਾ ਜਹਾਜ਼ ਹੁੰਦਾ, ਉਹਦੇ ਉੱਤੇ ਕੋਈ ਬਹਿੰਦਾ ਨਹੀਂ ਹੁੰਦਾ, ਉਹਦਾ ਸਿਹਰਾ ਕੋਈ ਲੈਣ ਨੂੰ ਤਿਆਰ ਨਹੀਂ ਹੁੰਦਾ। ਇਹੀ ਹੁਣ ਜਿਹੜਾ ਕੋਈ ਸ਼ਹਿਰ ਦੀ ਸੀਟ ਜਿੱਤਣ ਵਾਲੀ ਹੁੰਦੀ ਤੇ ਜਾਖੜ ਹੋਰਾਂ ਨੇ ਉੱਥੇ ਕੈਂਪ ਕਰ ਲੈਣਾ ਸੀ, ਬਹਿ ਜਾਣਾ ਸੀ, ਇਹਨਾਂ ਨੇ ਮੁੜ ਕੇ ਕਹਿਣਾ ਸੀ ਅਸੀਂ ਜਿਤਾ ਕੇ ਆਏ ਹਾਂ।
ਹੂੰ ਹੂੰ
ਇਹ ਸਿਆਸਤਦਾਨਾਂ ਦੇ ਆਪਣੇ ਹੁੰਦੇ ਜਿਹੜੇ ਨਾ ਸ਼ਹਿ ਤੇ ਮਾਤ ਦੇ ਖੇਲ ਹੁੰਦੇ ਸ਼ਤਰੰਜ ਦੇ, ਬਈ ਕਿੱਥੇ ਆਪਾਂ ਜਿੱਤ ਦਾ ਸਿਹਰਾ ਲੈਣਾ ਤੇ ਹਾਰ ਦਾ ਸਿਹਰਾ ਦੂਜੇ ਨੂੰ ਦੇਣਾ।
ਹੂੰ ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।